ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜੌਨ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਇੱਕ ਤੁਹਾਨੂੰ ਟੌਪ ਦੀ ਵੱਡੇ ਕੱਦ ਕਾਠ ਵਾਲੀ ਝੋਟੀ ਦਿਖਾਵਾਂ, ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ। ਸਾਰੀ ਜਾਣਕਾਰੀ ਲੈ ਕੇ ਤੁਸੀਂ ਫਿਰ ਸੌਦਾ ਕਰਨਾਗਾ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬੂਟੇ। ਵਧੀਆ ਬਾਈ, ਕਿਰਪਾ ਮਾਲਕ ਦੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ ਬਾਈ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੌ ਕਿਲੋਮੀਟਰ ਰਾਮਪੁਰਾ ਸ਼ਹਿਰ ਰਹਿ ਜਾਂਦਾ, ਸੱਤ ਕਿਲੋਮੀਟਰ ਤਪਾ ਸ਼ਹਿਰ, ਨੇੜੇ ਦੇ ਪਿੰਡ ਬੱਲੋ ਬਦਿਆਲਾ, ਕੜੇਲਾ ਕੜੇਲੀ।
ਹੂੰ ਓਕੇ ਜੀ, ਵਧੀਆ ਚੱਲੀ ਜਾਂਦਾ ਕੰਮ ਕਰ।
ਕੰਮ ਪੂਰਾ ਵਧੀਆ, ਕਿਰਪਾ ਮਾਲਕ ਦੀ ਬਾਈ, ਵੀਹ ਮਿੰਟ ਹੀ ਲੱਗਦੇ ਆਪਣਾ ਬਾਈ ਕੰਮ, ਮੁੱਲ ਜਾਇਜ਼ ਹੁੰਦਾ ਤੈਨੂੰ ਪਤਾ ਬੂਟੇ, ਰੇਟ ਜਮਾ ਜਾਇਜ਼ ਹੋਊਗਾ ਬਾਈ।
ਤੇ ਰੇਟ ਅੱਜ ਵੀ ਫਿਰ ਪਹਿਲਾਂ ਵਾਂਗੂ ਜਾਇਜ਼? ਹੂੰ ਤੇ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਸਕਰੀਨ ਤੇ, ਕਿੰਨੇ ਦਿਨ ਕੱਟਦੀ ਆ ਬਾਈ?
ਇਹਦੇ ਬਾਈ ਪੰਜ ਤੋਂ ਛੇ ਦਿਨ ਬਾਕੀ ਆ ਬੂਟੇ।
ਪੰਜ ਤੋਂ ਛੇ ਦਿਨ ਬਾਕੀ।
ਹਾਂ,
ਤੇ ਕਿੰਨਾ ਕੁ ਫਿਰ ਸੂਆ ਕਿਹੜਾ ਸੂ?
ਧੂਣ ਦਾ ਰਿਕਾਰਡ ਆ ਬਾਰਾਂ ਕਿਲੋ ਦਾ, ਹੁਣ ਦੂਜਾ ਸੂਆ ਗਈ ਤੇ ਰੀਜਨਲ ਛੇ ਦੰਦ ਦਾ ਮੂੰਹੋਂ।
ਦੂਜੇ ਸੂਏ? ਹੂੰ ਛੇ ਦੰਦ, ਓਕੇ ਜੀ।
ਹਾਂ, ਤੇ ਕੱਦ ਕਾਠ ਵਜਣ ਦਾ ਤੈਨੂੰ ਸਾਹਮਣੇ ਕੱਟੀ ਆਵੇ ਹੀ ਨਾ, ਛੋਟਾ ਤਾਂ ਕੋਈ ਮੰਨੇ ਹੀ ਨਾ, ਵਜਨ ਨਾ ਘੱਟ ਮੰਨੇ ਕੱਟੀ ਦਾ।
ਉਹ ਤਾਂ ਕੋਈ ਛੋਟਾ ਮੰਨ ਕੇ ਆਵੇ ਹੀ ਨਾ। ਹੂੰ ਬਾਕੀ ਤੇ ਦਿਨ ਕਿੰਨੇ ਆ ਬਾਈ?
ਦਿਨ ਬਈ ਪੰਜ ਤੋਂ ਛੇ ਦਿਨ, ਇੱਕ ਦਿਨ ਵੱਧ ਵੀ ਲੈ ਸਕਦੀ ਆ।
ਲਓ ਜੀ ਤੋਰੋ। ਬਾਕੀ ਦੀ ਗੱਲ ਯਾਰ, ਚੰਗੀ ਬਰੀਡ ਵਾਲੀ ਪਿੱਠ ਪੁੜੇ ਦੀ ਬਹੁਤ ਚੰਗੀ, ਰੇਟ ਨਹੀਂ ਇਹਦਾ ਉਹ ਹੁਣ ਰੇਟ ਜਮਾ ਜ਼ੀਰੋ ਤੇ ਜਾਇਜ਼ ਹੋਊਗਾ।
ਹਾਂ,
ਤੇ ਝੋਟੀ ਬਹੁਤ ਵੱਡੀ ਝੋਟੀ ਹੈਗੀ ਜੀ। ਆਹ ਦੇਖੋ ਜੀ, ਥਣ ਲੇਵੇ ਦੀ ਸਾਫ ਸੁਥਰੀ ਕਰਮਾਈ ਨੇ ਤਿਆਰ ਹੋਣਾ। ਬਾਕੀ ਥਣ ਭਾਰ ਪਿੱਛੇ ਦੀ ਬਾਈ ਦੀ ਫੁੱਲ ਗਾਰੰਟੀ ਹੈ ਨਾ ਬਾਈ।
ਭਾਰ ਦੀ ਗਾਰੰਟੀ ਉੱਚੇ ਬੰਦਾ ਲਿਖਾ ਕੇ ਲੈ ਜੇ ਬਾਈ।
ਥਣਾ ਥੁਣਾ ਦੀ ਆਪਣੀ ਚਿੱਪੀ ਪਿਆ, ਧਾਰ ਧੂਰ ਪੋਲੀ ਨਿਕਲੂਗੀ ਬਾਈ ਫਿਰ।
ਥਣਾ ਦੀ ਓਕੇ ਆ ਬਾਈ, ਖਿੱਚੀ ਵੀ ਆ। ਮੈਂ ਕਿਹਾ ਬਾਈ ਬਾਹਲੀ ਪੋਲੀ ਆ ਚਬਾਈ ਦੀ ਤਾਂ।
ਆਹ ਦੇਖੋ ਜੀ, ਝੋਟੀ ਕੁਆਲਿਟੀ ਵਾਲੀ ਆ, ਰੇਟ ਨਾ ਜਮਾਂ ਹੀ ਜਾਇਜ਼ ਕਰੂ ਬਾਈ ਇਹਦਾ। ਆਹ ਦੇਖੋ ਜੀ, ਦਿਨ ਕੱਚੀ ਕੱਚੀ ਆ ਬਾ ਜਿੰਨੇ ਕੁ ਦਿਨਾਂ ਦੀ ਹੈ ਨਾ ਬਾਈ।
ਹਾਂ,
ਕਿੰਨੇ ਕੁ ਦਿਨ ਕੱਢ ਜੂਗੀ ਫਿਰ ਅਜੇ?
ਇਹਦੇ ਬੂਟੇ ਹਫਤਾ ਲਾ ਲੇ ਬੰਦਾ।
ਹਫਤਾ। ਓਕੇ ਜੀ, ਹਫਤੇ ਨੂੰ ਕੱਟੀ ਨੇ ਸੂਪ ਪੈਣਾ ਜੀ।
ਹਾਂ, ਸਿੰਘ ਦਿਖਾ ਕੱਟੀ ਦਾ ਮੂੰਹ ਮੱਥਾ ਹੋਰ ਆ ਬਾਈ, ਸ਼ਾਹ ਕਾਲੀਆ ਸਾਰੀ ਡੰਚ, ਕਿਤੇ ਚਿੱਟਾ ਵਾਲ ਨਹੀਂ, ਪਿਓਰ ਮੁਰ੍ਹਾ ਨਸਲ ਦੀ ਆ ਗਈ।
ਹੂੰ ਬਾਈ ਯਾਰ, ਬਾਕੀ ਦੀ ਗੱਲ ਨਸਾਂ ਨਸਾਂ ਦੇਖ ਨਾ, ਪਿੰਡੇ ਦੇ ਵਿੱਚ ਉਵੇਂ ਨਹੀਂ ਦੀਆਂ।
ਹਾਂ ਹਾਂ, ਤਾਂ ਹਾਂ ਦਿਖਾ ਦੇ ਸਾਰੀਆਂ ਪੇੜੇ ਪੁੜੇ ਤੇ ਪੜਿਆਂ ਤੇ ਸਿੰਘ ਦਿਖਾ ਦੇ, ਰਿੰਗ ਸਿੰਗਲ ਹੈ ਚੂੜੀ ਵਾਲਾ।
ਆਹ ਦੇਖੋ ਜੀ, ਕੱਲੀ ਕੱਲੀ ਨਸ। ਹੂੰ ਤੇ ਬਾਕੀ ਦਾ ਜਮਾ ਰਿੰਗ ਸਿੰਘ ਚੂੜੀ ਵਾਲਾ ਸਿੰਘ ਆ। ਤੇ ਬਾਕੀ ਦੀ ਗੱਲ ਯਾਰ, ਕੱਦ ਕਾਠ ਤੇ ਪਿੱਠ ਪੁੜਾ ਚੰਗੇ ਪਿੱਠ ਪੁੜੇ ਦੀ ਆ ਗਈ ਜੀ। ਆ ਦੇਖੋ, ਥਣ ਥੁਣ ਇੱਕੋ ਜਿਹੇ ਬੈਲੈਂਸ ਚ, ਚਾਰੇ ਚਾਰੇ ਨਿਖੜਵੇਂ ਗੈਪ ਤੇ, ਤੇ ਸਿੰਘ ਥੱਲੇ ਦੀ ਇੱਕ ਨੰਬਰ ਪਿਓਰ ਮੋਹਰਾ ਚ ਆ ਗਈ।
ਕੱਦ ਦੀ ਵੀ ਜੱਜਮੈਂਟ ਕਰਵਾ ਦੇ ਲੈ,
ਆ ਦੇਖ ਬਾਈ ਦਾ ਕੱਦ ਛੇ ਤੋਂ ਪਲੱਸ ਆ ਜੀ। ਤੇ ਬਾਕੀ ਦੀ ਗੱਲ ਯਾਰ, ਪੂਛ ਦੇ ਵਿੱਚ ਚਾਰ ਵਾਲ ਵੀ ਹੈ ਨਹੀਂ, ਜਮਾ ਮੋਹਰਾ ਚ ਆ ਗਈ ਹੈ ਨਾ।
ਹੈ ਹੀ ਨਹੀਂ ਬਾਈ ਕਿਤੇ।
ਹੂੰ ਨਹੀਂ ਮੈਂ ਠੀਕ ਆ, ਜਿੱਥੋਂ ਲਈ ਆ ਕੋਈ ਚੱਕਰ ਨਹੀਂ, ਉਹ ਆਪਣੇ ਵਾਲੀਆਂ ਸਾਰਾ ਕੁਝ ਦਿੰਦੀਆਂ, ਕੁਆਲਿਟੀ ਹੋਵੇ।
ਹੈ ਕਹਿਣ ਨੂੰ ਤਾਂ ਆਪਾਂ ਕਹਿੰਦੇ ਨੇ ਹਰਿਆਣੇ ਵਾਲੀ ਬਾਈ, ਹੈ ਆਪਣੀਆਂ ਮਈਆਂ ਕਿਹੜਾ ਬਾਈ ਦੁੱਧ ਨਹੀਂ ਦਿੰਦੀਆਂ। ਹਾਂ, ਪਰ ਲੋਕਾਂ ਨੂੰ ਹਾਂ ਕੁਆਲਿਟੀ, ਹੁਣ ਆਹ ਕੁਆਲਿਟੀ ਦੁੱਧ ਨਹੀਂ ਦਿੱਤਾ ਬਾਈ ਫੇਰ ਨਹੀਂ ਦਿੰਦੀ।
ਓਕੇ ਜੀ। ਤੇ ਬਾਈ ਪੈਸੇ ਕਿੰਨੇ ਕਾ ਫਿਰ ਇਹਦੇ ਜਾਇਜ਼ ਬਾਅਦ ਚ?
ਬੂਟੇ ਆਇਆ ਹੱਥ ਬੰਨ ਕੇ ਬੇਨਤੀ, ਬੰਦਾ ਐ ਨਾ ਕਹੇ ਹੋਊਗਾ ਇਹ ਚੋਂ ਮਾਨਤਾ ਨਹੀਂ। ਇੱਕ ਲੱਖ ਤੇ ਦਸ ਹਜ਼ਾਰ ਰੁਪਏ
ਜਮਾ ਯਾਰ ਜਾਇਜ਼ ਰੇਟ, ਖਿੱਚ ਕੇ ਰੇਟ ਰੱਖਦਾ ਫਿਰ ਹਨਾ।
ਜਮਾ ਬਾਈ ਇਹ ਚ ਬਸ ਮੰਨ ਲਾ ਦੋ ਹਜ਼ਾਰ ਵਾਲਾ ਮਾਰਜਨ ਆ ਬਾਈ, ਸੌ ਛੋੜ ਹੀ ਹੋਊਗੇ ਵੱਡੇ ਭਾਈ।
ਓਕੇ ਜੀ, ਤੇ ਬਾਕੀ ਦੀ ਗੱਲ ਯਾਰ ਦੁੱਧ ਹੂੰ ਨਹੀਂ ਕੋਈ ਚੱਕਰ ਨਹੀਂ ਹੈਗਾ।
ਮੂਹਰੋਂ ਵੀ ਥਣ ਥੁਣ ਦਿਖਾ ਦੇ ਕੱਟੀ ਦੇ, ਪੂਰੇ ਗੈਪ ਤੇ ਆ। ਹਾਂ
ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਤੇ ਬਾਈ ਮਾਨਤਾਨ ਹੋ ਜੂ
ਕਰ ਦਿਆਂਗੇ ਬੂਟੇ, ਪਰ ਬੜਾ ਨਹੀਂ ਹੋਣਾ ਭਰਾ ਬਣੇ।
ਆ ਜਿੰਨਾ ਕੁ ਰੱਬ ਲੱਗਦਾ।
ਹੁਣ ਤੂੰ ਹੀ ਵੇਖ ਲਾ ਵੀ ਆਹ ਭਾ ਝੋਟੀ ਦੇ ਦੂਗਾ ਕੋਈ ਤਾਂ ਕਹਿ ਦੇ।
ਓਕੇ ਜੀ, ਤੇ ਇੱਕ ਲੱਖ ਦਸ ਹਜ਼ਾਰ ਚ ਤੁਹਾਨੂੰ ਮਿਲਣੇ। ਨੰਬਰ ਫੇਰ ਬੋਲ ਦਿਓ ਜੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ। ਚੰਗੀ ਝੋਟੀ ਤੁਹਾਨੂੰ ਦਿਖਾਤੀ ਆ। ਬਾਕੀ ਜਰੂਰ ਬਾਈ ਨਾਲ ਕਰਿਓ ਸੰਪਰਕ। ਚੰਗੇ ਤੁਹਾਡੇ ਘਰੇ ਇਹਨੇ ਬੱਚੇ ਪੈਦਾ ਕਰਨੇ, ਉਵੇਂ ਨਹੀਂ ਹੈਗੀ, ਬਰੀਡਰ ਝੋਟੀ ਹੈਗੀ। ਤੇ ਜਰੂਰ ਕਰਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।